ਤੋਂ ਤੇਰੇ ਇਤਿਹਾਸ ਨੂੰ ਪੜੀਦਾ ਏ ਵਖ ਜਾਣ ਤੇ ਮਰਨ ਦਾ ਢੰਗ ਤੇਰਾ ਪੈ ਕੇ ਸਿੱਦਕ ਦੀ ਭੱਠੀ ਵਿੱਚ ਸੂਰਬੀਰਾ ਸਗੋਂ ਹੋਰ ਵੀ ਹੋਇਆ ਗੂੜਾ ਰੰਗ ਤੇਰਾ ਜਦ ਵੀ ਧਰਮ ਨੂੰ ਖੂਨ ਦੀ ਲੋੜ ਹੋਵੇ ਤੂੰ ਖੂਨ ਵਾਗ ਦਰਿਆਵਾਂ ਦੇ ਰੋੜਦਾ ਏ ਲੋਕੀ ਜ਼ਿੰਦਗੀ ਲੋੜ ਤੂੰ ਮਾਤ ਚੋਂ ਜ਼ਿੰਦਗੀ ਲੋੜਦਾ ਏ ਜਦੋਂ ਤੇਰੇ ਇਤਿਹਾਸ ਨੂੰ ਪੜੀਦਾ ਏ ਵੱਖ ਜਾਣ ਤੇ ਮਰਨ ਦਾ ਟੰਗ ਤੇਰਾ ਪੈ ਕੇ ਸਿੱਤਕ ਦੀ ਭੱਠੀ ਵਿੱਚ ਸੂਰਬੀਰਾ ਸਗੋਂ ਹੋਰ ਵੀ ਹੋਇਆ ਗੂੜਾ ਰੰਗ ਤੇਰਾ ਜਦ ਵੀ ਧਰਮ ਤੂੰ ਮਾਤ ਚੋਂ ਜ਼ਿੰਦਗੀ ਲੋੜਦਾ ਏ ਜੁਗਾਂ ਤੀ ਕੀ ਇਤਿਹਾਸ ਨੂੰ ਭੁੱਲਣਾ ਨਾ ਭੁੱਲਣਾ ਨਾ ਭੁੱਲਣਾ ਨਾ ਜੁਗਾਂ ਤੀ ਕੀ ਜਿਹੜੀਆਂ ਅਣਕ ਬਦਲੇ ਕਾਲਾਂ ਕਾਲੀਆਂ ਨੇ ਤੇਰੇ ਪੁੱਤਾਂ ਦੇ ਖੂਨ ਦੇ ਸਿਰ ਸਰਕਾ ਸਿੱਖ ਕਾਮ ਦੇ ਚਿਹਰੇ ਤੇ ਲਾਲੀਆਂ ਨੇ ਐਸਾ ਡਿਠਾ ਜੀਬ ਹੈ ਬਾਦਸ਼ਾਹ ਤੂੰ ਦਿਲ ਕਿਸੇ ਗਰੀਬ ਦਾ ਤੋੜਦਾ ਨਹੀਂ ਦਰ ਆਇਆ ਸਵਾਲੀ ਤੇ ਮੋੜ ਨਾ ਕੀ ਦਰ ਮਾਤ ਵੀ ਆਵੇ ਖਾਲੀ ਮੋੜਦਾ ਨਹੀਂ ਤੇਰੇ ਭਾਈ ਇਹਨੇ ਦੱਸਿਆਏ ਜਾਤ ਪਾਤ ਦਾ ਫਰਕ ਮਟਾਈ ਜਾਵੇ ਨਾਲ ਦੁਸ਼ਮਣਾ ਦੁਸ਼ਮਣੀ ਪੁੱਲ ਕੇਤੇ ਹੋ ਨਾਲ ਦੁਸ਼ਮਣਾ ਦੁਸ਼ਮਣੀ ਪੁੱਲ ਕੇਤੇ ਪਾਣੀ ਫਟੜਾਂ ਦੇ ਮੂੰਹ ਵਿੱਚ ਪਈ ਜਾਵੇ ਮੀਰ ਮੰਨੂ ਲਹਾੜ ਜਿਨੇ ਜਨੇ ਜੀਅ ਤੇ ਟੰਗ ਦੇ ਰੇ ਤੇਰੇ ਵੱਡਿਆਂ ਦਾ ਤੂੰ ਯਾਰ ਦਾਸ ਕੀਤੀ ਫਿਰ ਵੀ ਭਾ ਸਰਬੱਤ ਦਾ ਮੰਗਦੇ ਰੇ ਜਦੋਂ ਵੇਖੀ ਦਾ ਗੁਰੂ ਕੇ ਬਾਗ ਅੰਦਰ ਤੇਰੀਆਂ ਛਾਪੀਆਂ ਉੱਤੇ ਤੋੜੇ ਨੱਚਦੇ ਰੇ ਜ਼ੁਲਮਾਂ ਕਰਨ ਵਾਲੇ ਹੋ ਗਏ ਰੋਣ ਹਾਗੇ ਜ਼ੁਲਮ ਸਹਿਣ ਵਾਲੇ ਖਿੜਖਿੜ ਹੱਸਦੇ ਰੇ ਕਲ ਜੱਲਿਆਂ ਵਾਲੇ ਦੇ ਅੰਦਰ ਰੱਜ ਰੱਜ ਸ਼ਹੀਦੀ ਦਾ ਜਾਂ ਪੀਤਾ ਪਰ ਇਸ ਦਿੱਲੀ ਦਰਬਾਰ ਦੇ ਹਾਕਮਾਂ ਨੇ ਹਾਕਮਾਂ ਨੇ ਹਾਕਮਾਂ ਨੇ ਪਰ ਇਸ ਦਿੱਲੀ ਦਰਬਾਰ ਦੇ ਹਾਕਮਾਂ ਨੇ ਚੱਪੇ ਚੱਪੇ ਤੇ ਸਿੱਖੀ ਨਾਲ ਦਗਾ ਕੀਤਾ ਜਦੋਂ ਕਦਮ ਹਰ ਮੰਦਰ ਤੇ ਇੱਜ਼ਤ ਕੀਤਾ ਆਪਣੇ ਗੁਰੂ ਦੀ ਖੁਸ਼ੀ ਆਪਣਾਉਣ ਬਦਲੇ ਉਹਨਾਂ ਪਾਪੀ ਦੇ ਖੂਨ ਨਾਲ ਉਜੂ ਕੀਤਾ ਨਹੀਂ ਕਹਦੇ ਮੈਦਾਨ ਵਿੱਚ ਢਹਿਣ ਵਾਲਾ ਤੈਨੂੰ ਢਾਲਿਆ ਸਾਧਾ ਪਖੰਡੀਆਂ ਨੇ ਤੇਰੇ ਧਰਮ ਤੋਂ ਸੈਂਕੜੇ ਧਰਮ ਬਣ ਗਏ ਪਾਇਆ ਅਕਲ ਨਾਲ ਤੇਰੀਆਂ ਵੰਡੀਆਂ ਨੇ ਹੁਣ ਵੀ ਸੰਭਲ ਜਾ ਸਮੇਂ ਦੇ ਸੂਰ ਬੀਰਾ ਕਿਦਰੇ ਮੱਟਿਆ ਜਾਵੇ ਨਾ ਮੁੱਲ ਤੇਰਾ ਕਦਮ ਕਦਮ ਤੇ ਸੰਭਲ ਕੇ ਕਦਮ ਧਰ ਲੈ ਜਾਵੇ ਖੂਣਾ ਹੋ ਜਾਵੇ ਖੂਣ ਆ ਜਾਈ ਨਾ ਡੁੱਲ ਤੇਰਾ ਕਰਦੇ ਰੂਪ ਤਲਬੀਰ ਅਰਦਾਸੇ ਕੋ ਪੰਥ ਕਾਲ ਸੇ ਦੀ ਦੀ ਖਲਾ ਹੋਵੇ ਰਾਜ ਖਾਲਸਾ ਦਾ ਤੇਰਾ ਹੋਵੇ ਨਿਸ਼ਚਾ ਤੇਰੇ ਬਾਣੇ ਸਰਬੱਤ ਦਾ ਭਲਾ ਹੋਵੇ ਤੇਰੇ ਬਾਣੇ ਸਰਬੱਤ ਦਾ